ਸਾਡੇ ਸੀਐਮ ਸਾਹਿਬ ਅੱਜ ਕੱਲ੍ਹ ਬਹੁਤ ਹੀ ਕਿੱਕਲੀ ਸਾਰੇ ਕਿਤੇ ਪਾ ਰਹੇ ਨੇ ਤੇ ਬਹੁਤ ਵਾਇਰਲ ਹੋ ਰਿਹਾ ਹੈ, ਤੇ ਮੈਂ ਉਹਨਾਂ ਨੂੰ ਉਹਨਾਂ ਦੇ ਅੰਦਾਜ਼ ਵਿੱਚ ਹੀ ਕੁਝ ਲਾਈਨਾਂ ਕਹਿਣਾ ਚਾਹੁੰਦੀ ਹਾਂ। ਜੇ ਪਲੀਜ਼ ਠੀਕ ਲੱਗਿਆ ਤਾਂ ਤਾਲੀਆਂ ਜ਼ਰੂਰ ਵਜਾਈਓ। ਕਿੱਕਲੀ ਕਲੀਰ ਦੀ, ਸੋਚ ਸੁਖਬੀਰ ਦੀ, ਵਿਕਾਸ ਕਰਵਾਈ ਦਾ, ਪੰਜਾਬ ਨੂੰ ਬਚਾਈ ਦਾ, ਏਮਸ ਲਿਆਈ ਦਾ, ਵਧੀਆ ਇਲਾਜ ਕਰਵਾਈ ਦਾ, ਰੋਜ਼ਗਾਰ ਵਧਾਈ ਦਾ, ਏਅਰਪੋਰਟ ਲਿਆਈ ਦਾ, ਜਹਾਜ਼ ਉਡਵਾਈ ਦਾ, ਜਿੱਥੇ ਜਿੱਥੇ ਜਾਂਦੇ ਆ ਇਕੱਠ ਕਰ ਦਿੰਦੇ ਆ। ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿਣਾ ਚਾਹੁੰਦੀ ਹਾਂ। ਕਿੱਕਲੀ ਕਲੀਰ ਦੀ, ਠੀਕ ਹੈ, ਐਕਚੁਅਲੀ ਮੈਨੂੰ ਇੰਨੀ ਵਧੀਆ ਓਰੇਟਰ ਨਹੀਂ ਹੈ। ਮੈਨੂੰ ਜਦੋਂ ਇਹ ਕਹਿ ਦਿੰਦੇ ਤੂੰ ਬੋਲਣਾ, ਮੇਰੇ ਹੱਥ ਪੈਰ ਕੰਬਣ ਲੱਗ ਜਾਂਦੇ ਆ। ਮੈਂ ਫਿਰ ਵੀ ਬਸ ਟਰਾਈ ਕਰ ਰਹੀ ਹਾਂ। ਤੁਸੀਂ ਮੇਰੇ ਸਾਰੇ ਆਪਣੇ ਹੋ। ਕਿੱਕਲੀ ਕਲੀਰ ਦੀ, ਸੋਚ ਸੁਖਬੀਰ ਦੀ, ਹਰ ਮਹੀਨੇ ਖਾਤੇ ਵਿੱਚ 1000 ਰੁਪਏ, ਇਹ ਗੱਪ ਨਹੀਂ ਭਲਾਈ ਦਾ। ਭ੍ਰਸ਼ਟਾਚਾਰ ਤੇ ਘੁਟਾਲਿਆਂ ਵਿੱਚ ਜੇਲ੍ਹ ਨਹੀਂ ਜਾਈਦਾ। ਬਾਦਲਾਂ ਨੂੰ ਚਾਹੁੰਦੇ ਸੀ ਤੇ ਬਾਦਲਾਂ ਨੂੰ ਚਾਹਵਾਂਗੇ, ਤੇ 1 ਜੂਨ ਨੂੰ ਅਸੀਂ ਤੱਕੜੀ ਤੇ ਮੋਹਰ ਲਾਵਾਂਗੇ, ਤੇ 1 ਜੂਨ ਨੂੰ ਅਸੀਂ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਭਰ ਭਰ ਵੋਟਾਂ ਪਾਵਾਂਗੇ। ਸਾਡੇ ਸੀਐਮ ਸਾਹਿਬ ਅੱਜ ਕੱਲ੍ਹ ਬਹੁਤ ਹੀ ਕਿੱਕਲੀ ਸਾਰੇ ਕਿਤੇ ਪਾ ਰਹੇ ਨੇ ਤੇ ਬਹੁਤ ਵਾਇਰਲ ਹੋ ਰਿਹਾ ਹੈ, ਤੇ ਮੈਂ ਉਹਨਾਂ ਨੂੰ ਉਹਨਾਂ ਦੇ ਅੰਦਾਜ਼ ਵਿੱਚ ਹੀ ਕੁਝ ਲਾਈਨਾਂ ਕਹਿਣਾ ਚਾਹੁੰਦੀ ਹਾਂ। ਜੇ ਪਲੀਜ਼ ਠੀਕ ਲੱਗਿਆ ਤਾਂ ਤਾਲੀਆਂ ਜ਼ਰੂਰ ਵਜਾਈਓ। ਕਿੱਕਲੀ ਕਲੀਰ ਦੀ, ਸੋਚ ਸੁਖਬੀਰ ਦੀ, ਵਿਕਾਸ ਕਰਵਾਈ ਦਾ, ਪੰਜਾਬ ਨੂੰ ਬਚਾਈ ਦਾ, ਏਮਸ ਲਿਆਈ ਦਾ, ਵਧੀਆ ਇਲਾਜ ਕਰਵਾਈ ਦਾ, ਰੋਜ਼ਗਾਰ ਵਧਾਈ ਦਾ, ਏਅਰਪੋਰਟ ਲਿਆਈ ਦਾ, ਜਹਾਜ਼ ਉਡਵਾਈ ਦਾ, ਜਿੱਥੇ ਜਿੱਥੇ ਜਾਂਦੇ ਆ ਇਕੱਠ ਕਰ ਦਿੰਦੇ ਆ। ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿਣਾ ਚਾਹੁੰਦੀ ਹਾਂ। ਕਿੱਕਲੀ ਕਲੀਰ ਦੀ, ਠੀਕ ਹੈ, ਐਕਚੁਅਲੀ ਮੈਨੂੰ ਇੰਨੀ ਵਧੀਆ ਓਰੇਟਰ ਨਹੀਂ ਹੈ। ਮੈਨੂੰ ਜਦੋਂ ਇਹ ਕਹਿ ਦਿੰਦੇ ਤੂੰ ਬੋਲਣਾ, ਮੇਰੇ ਹੱਥ ਪੈਰ ਕੰਬਣ ਲੱਗ ਜਾਂਦੇ ਆ। ਮੈਂ ਫਿਰ ਵੀ ਬਸ ਟਰਾਈ ਕਰ ਰਹੀ ਹਾਂ। ਤੁਸੀਂ ਮੇਰੇ ਸਾਰੇ ਆਪਣੇ ਹੋ। ਕਿੱਕਲੀ ਕਲੀਰ ਦੀ, ਸੋਚ ਸੁਖਬੀਰ ਦੀ, ਹਰ ਮਹੀਨੇ ਖਾਤੇ ਵਿੱਚ 1000 ਰੁਪਏ, ਇਹ ਗੱਪ ਨਹੀਂ ਭਲਾਈ ਦਾ। ਭ੍ਰਸ਼ਟਾਚਾਰ ਤੇ ਘੁਟਾਲਿਆਂ ਵਿੱਚ ਜੇਲ੍ਹ ਨਹੀਂ ਜਾਈਦਾ। ਬਾਦਲਾਂ ਨੂੰ ਚਾਹੁੰਦੇ ਸੀ ਤੇ ਬਾਦਲਾਂ ਨੂੰ ਚਾਹਵਾਂਗੇ, ਤੇ 1 ਜੂਨ ਨੂੰ ਅਸੀਂ ਤੱਕੜੀ ਤੇ ਮੋਹਰ ਲਾਵਾਂਗੇ, ਤੇ 1 ਜੂਨ ਨੂੰ ਅਸੀਂ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਭਰ ਭਰ ਵੋਟਾਂ ਪਾਵਾਂਗੇ।
Subscribe to One India channel and never miss an update.